ਕੁਛ ਸ਼ਿਵ ਸੈਨਾ ਵਾਲੇ ਆ, ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ, ਪੂਰੇ ਵਰਲਡ ਦੀਆਂ ਧੀਆਂ ਭੈਣਾਂ ਨੂੰ ਉਹਨਾਂ ਨੇ ਗਲਤ ਲਫ਼ਜ਼ ਬੋਲੇ ਹੈਗੇ ਆ। ਉਹ ਬੰਦਿਆਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਆ ਗਲਤ ਬੋਲਣ ਵਾਸਤੇ ਸਾਡੀਆਂ ਧੀਆਂ ਭੈਣਾਂ ਨੂੰ? ਇਹ ਸਾਡੀਆਂ ਧੀਆਂ ਭੈਣਾਂ ਸਾਰੀਆਂ ਸਾਂਝੀਆਂ ਨੇ, ਵੀ ਧੀਆਂ ਭੈਣਾਂ ਦਾ ਕੀ ਕਸੂਰ ਹੈ? ਜਿਹਨੇ ਕੁਛ ਕੀਤਾ ਹੈਗਾ ਉਹਨਾਂ ਨੂੰ ਕਹੋ ਤੁਸੀਂ, ਤੇ ਸਾਡੀਆਂ ਧੀਆਂ ਭੈਣਾਂ ਨੂੰ ਉਹਨਾਂ ਨੂੰ ਕਹੋ।
ਕੀ ਬੋਲਣੇ ਜੀ?
ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਸਾਡੀਆਂ ਜਿਹੜੀਆਂ ਪੰਜਾਬ ਦੀਆਂ, ਹਿੰਦੂ ਭਾਰਤ ਦੇਸ਼ ਦੀਆਂ ਧੀਆਂ ਭੈਣਾਂ ਨੇ, ਕਹਿੰਦੇ ਵੀ ਸਾਡੇ ਸ਼ਿਵ ਸੈਨਾ ਵਾਲੇ ਕੁਆਰੇ ਨੇ ਤੇ ਆਪਣੀਆਂ ਧੀਆਂ ਭੈਣਾਂ ਨੂੰ ਸਾਨੂੰ ਦੇ ਦਿਓ, ਵਿਆਹ ਕਰਨ ਨੂੰ ਤਿਆਰ ਹੈ, ਤੇ ਅਸੀਂ ਆਪਣੀ ਜਾਗੋ ਲੈ ਕੇ ਉਹਨਾਂ ਦੇ ਘਰੇ ਪਹੁੰਚਾਂਗੇ। ਵੀ ਜਿਨ੍ਹਾਂ ਦੇ ਘਰੇ ਤੁਸੀਂ ਜਾਗੋ ਲੈ ਕੇ ਉਹਨਾਂ ਦੇ ਘਰੇ ਲੈ ਕੇ ਜਾਓ। ਸਾਡੇ ਪੂਰੇ ਵਰਲਡ ਦੀਆਂ ਧੀਆਂ ਭੈਣਾਂ ਨੂੰ, ਸਾਡੇ ਸਿੱਖ ਭਾਈਆਂ ਨੂੰ ਕਿਉਂ ਬੋਲਦੇ ਆ? ਸਾਡੇ ਸਿੱਖ ਭਾਈ ਜਿਹੜੇ ਬਾਰਡਰਾਂ ਤੇ ਵੀ ਖੜੇ ਹੋਏ ਆ, ਸਾਡੇ ਮਾਨਯੋਗ ਜੱਜ ਸਾਹਿਬ ਵੀ ਸਿੱਖ ਭਾਈ ਹੈਗੇ ਆ, ਮਾਨਯੋਗ ਅਫਸਰ ਵੀ, ਮੁਲਾਜ਼ਮ ਵੀ ਸਿੱਖ ਭਾਈ ਹੈਗੇ ਆ। ਕੀ ਗੱਲ ਹੈ, ਸਾਰਿਆਂ ਦੇ ਘਰੇ ਜਾਗੋ ਭੇਜਣਗੇ? ਸਾਰਿਆਂ ਨੂੰ ਧੀਆਂ ਭੈਣਾਂ ਨੂੰ ਗਾਲਾਂ ਕੱਢਣਗੇ? ਇਹਨਾਂ ਦੇ ਘਰੇ ਵੀ ਧੀਆਂ ਭੈਣਾਂ ਹੋ ਗਈਆਂ ਹੈਗੀਆਂ ਨੇ, ਵੀ ਕੁਛ ਸੋਚ ਸਮਝ ਕੇ ਤਾਂ ਬੋਲੋ ਯਾਰ, ਤੁਸੀਂ ਧੀਆਂ ਭੈਣਾਂ ਨੂੰ ਕਿਉਂ ਬੋਲਦੇ ਹੈਗੇ ਆ?
ਤੇ ਲੱਗਦਾ ਨਹੀਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ? ਆਪਾਂ ਗੱਲ ਕਰੀਏ, ਪਿਛਲੇ ਦਿਨੀ ਸੀਪੀ ਸਾਹਿਬ ਦੇ ਵੱਲੋਂ ਬਿਆਨ ਆਇਆ ਕਿ ਭੜਕਾਊ ਭਾਸ਼ਣ ਦੇਣ ਦਾ ਕਾਰਵਾਈ ਹੋਏਗੀ।
ਮੈਂ ਕਿਹਾ ਜੀ, ਮੈਂ ਤਾਂ ਆਪ ਖੁਦ ਕਹਿੰਦੇ ਸੀਪੀ ਸਾਹਿਬ ਨੇ ਬਹੁਤ ਵਧੀਆ ਕੀਤਾ। ਜਿਹੜੇ ਭੜਕਾਊ ਅਫਸਰ ਬਿਆਨ ਦਿੰਦੇ ਇਦਾਂ ਦੇ ਆ, ਕੁਛ ਸ਼ਿਵ ਸੈਨਾ ਵਾਲਿਆਂ ਨੇ ਬਿਆਨ ਦਿੱਤੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਪੂਰਾ ਸਖਤ ਤੋਂ ਸਖਤ। ਕਿਉਂ ਸਾਡੀਆਂ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ, ਸਾਡੀਆਂ ਉਹਨਾਂ ਦੀਆਂ ਧੀਆਂ ਭੈਣਾਂ ਨਹੀਂ ਸਮਝਦੇ, ਅਸੀਂ ਤਾਂ ਸਮਝਦੇ ਨਾ ਸਾਡੀਆਂ ਧੀਆਂ ਭੈਣਾਂ ਨੇ। ਤੇ ਇਹਨਾਂ ਨੂੰ ਅਸੀਂ ਇਹੀ ਸੀਪੀ ਸਾਹਿਬ ਨੂੰ ਕਹਿਣਾ ਵੀ ਇਹਨਾਂ ਤੇ ਬਣਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਇਹਨੂੰ ਡਬਰੂ ਜਿਹੜੀ ਡਬਰੂ ਗੇਟ ਜੇਲ੍ਹ ਹੈਗੀ ਆ, ਉੱਥੇ ਇਹਨਾਂ ਨੂੰ ਸਿੱਟਿਆ ਜਾਵੇ।
ਤੇ ਸੀਪੀ ਸਾਹਿਬ ਕੋਲ ਆਏ ਹੋ ਅੱਜ, ਮੰਗ ਕੀ ਹੈ ਜੀ ਹੁਣ?
ਮੰਗ ਸਾਡੀ ਇਹੀ ਆ ਵੀ ਇਹਨਾਂ ਤੇ ਜਲਦ ਤੋਂ ਜਲਦ ਪਰਚਾ ਪਾਇਆ ਜਾਵੇ। ਜਿਹੜੇ ਇਹ ਕੁਛ ਅਫਸਰ, ਕੁਛ ਸ਼ਿਵ ਸੈਨਾ ਵਾਲੇ ਜਿਹੜੇ ਕੁਛ ਥੋੜੇ ਜਿਹੇ ਬੰਦੇ ਹੈਗੇ ਆ ਜਿਹੜੇ ਗਲਤ ਬੋਲਦੇ, ਬਾਕੀ ਇੰਨੇ ਸ਼ਿਵ ਸੈਨਾ ਵਾਲੇ ਕੋਈ ਵੀ ਨਹੀਂ ਬੋਲਦਾ ਯਾਰ ਵੀਰ, ਕੋਈ ਵੀ ਨਹੀਂ ਇਦਾਂ ਦੀ ਗੱਲ ਕਰਦਾ ਵੀ ਇਹ ਵੀ ਗਲਤ ਕੋਈ ਗਾਲ ਕੱਢਦਾ, ਨਾ ਕੋਈ ਦੂਜੇ ਵੀ ਹੈਗੇ ਆ ਵੀ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈਗੀ ਆ।
ਤੇ ਕੀ ਨਾਮ ਕੀ ਉਹਨਾਂ ਦਾ?
ਕਿਹੜੇ ਸ਼ਿਵ ਸੈਨਾ ਵਾਲੇ ਨੇ ਜਿਨ੍ਹਾਂ ਨੇ ਗਲਤ ਟਿੱਪਣੀ ਕੀਤੀ?
ਨਾਮ
ਆ ਜੀ ਵਿੱਚ ਆਹ ਲਿਖਿਆ ਹੋਇਆ ਨਾਂ ਜੀ, ਇਹਦੇ ਵਿੱਚ ਲਿਖਿਆ ਹੋਇਆ ਨਾਂ ਮੈਨੂੰ ਪੜ੍ਹਨਾ ਪਿਆ।
ਰਾਜੀਵ ਟੰਡਨ ਹੈਗਾ ਜੀ ਤੇ ਆਰਡੀ ਪੁਰੀ ਹੈਗਾ,
ਰਵੀ ਟੰਡਨ ਹੈਗਾ ਇੱਕ, ਤੇ ਇੱਕ ਹੋਰ ਹੈਗਾ ਆਰਬੀ ਪੁਰੀ ਹੈਗਾ, ਹੋਰ ਵੀ ਹੈਗੇ ਆ, ਵੀਡੀਓ ਵੀ ਚੱਲੀ ਹੋਈ ਇਹਨਾਂ ਦੀ, ਤੇ ਰੋੜੀ ਸਾਨੀ ਉਹ ਵੀ ਹੈਗਾ, ਤਿੰਨ ਚਾਰ ਜਾਣੇ ਹੈਗੇ ਆ ਜੀ।
ਰੋਰੀ ਸਾਨੀ।
ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ, ਸੀਪੀ ਸਾਹਿਬ ਦੇ ਅੱਗੇ ਸਾਡੀ ਬੇਨਤੀ ਹੱਥ ਜੋੜ ਕੇ ਵੀ ਇਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਬਾਅਦ ਦੇ ਵਿੱਚ ਨਾ ਇਹਨਾਂ ਦੇ ਅਸੀਂ ਕੋਈ ਤਲਵਾਰ ਮਾਰਨੀ, ਨਾ ਕੋਈ ਇਹਨਾਂ ਦੇ ਸੋਟੀ ਮਾਰਨੀ, ਨਾ ਕੁਛ ਕਰਨਾ। ਫਿਰ ਅਸੀਂ ਸਿੱਖ ਕੌਮ, ਨਿਹੰਗ ਸਿੰਘ ਜਥੇਬੰਦੀਆਂ, ਫਿਰ ਅਸੀਂ ਇਹਨਾਂ ਦੇ ਜੁੱਤੀਆਂ ਮੂੰਹ ਤੇ ਮਾਰਾਂਗੇ ਜਿੱਥੇ ਸਾਨੂੰ ਮਿਲਣਗੇ, ਤੇ ਮਿਲਣਗੇ ਵੀ ਉਦੋਂ ਜੁੱਤੀਆਂ ਵੀ ਮਾਰਾਂਗੇ ਤੇ ਪੂਰੇ ਵਰਲਡ ਦੀਆਂ ਧੀਆਂ ਭੈਣਾਂ ਨੂੰ ਜੇ ਇਹ ਗਲਤ ਬੋਲੇ ਅਸੀਂ ਤਾਂ ਵੀ ਠੋਕਾਂਗੇ।
ਬੀਤੇ ਦਿਨ ਸ਼ਿਵ ਸੈਨਾ ਆਗੂ ਤੇ ਹਮਲਾ ਵੀ ਕੀਤਾ ਨਿਹੰਗ ਸਿੰਘ ਵੱਲੋਂ। ਉਹ ਤੇ ਫਿਰ
ਸਰ ਸਾਨੂੰ ਪਤਾ ਹੀ ਨਹੀਂਗਾ, ਉਹ ਪਤਾ ਨਹੀਂ ਕੌਣ ਹੈ ਕੌਣ ਨਹੀਂ, ਨਵੇਂ ਬਣੇ ਸੀ, ਕਿਹੜੀ ਹੈ ਤਾਂ ਨਿਹੰਗ ਸਿੰਘ ਹੀ ਹੈ, ਉਹ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ, ਨਵੇਂ ਬਣੇ ਹੋਏ ਆ।
ਨਿਹੰਗ ਸਿੰਘਾਂ ਤੇ ਉਂਗਲ ਉੱਠੀ ਹੈ।
ਹੁਣ ਯਾਰ ਉਹਨਾਂ ਨੇ ਗਲਤੀ ਕੀਤੀ ਹੈ, ਚਲ ਉਹਨਾਂ ਨੇ ਕੀਤੀ ਗਲਤੀ, ਮੰਨਦਾ ਤੇਰੇ ਗੱਲ ਦਾ ਜਵਾਬ ਦੇ ਰਿਹਾ, ਉਹਨਾਂ ਨੇ ਗਲਤੀ ਕੀਤੀ ਆ, ਉਹਨਾਂ ਨੂੰ ਗੌਰਮੈਂਟ ਨੇ ਸਜ਼ਾ ਤਾਂ ਦੇਤੀ ਨਾ।
ਗਲਤੀ ਵੀ ਬਾਬਾ ਜੀ ਤਾਂ ਹੀ ਹੁੰਦੀ ਹੈ ਨਾ ਜੇ ਬਿਆਨ ਗਲਤ ਕਰਦੇ ਨੇ, ਠੀਕ ਹੈ ਨਾ ਜੀ? ਬਿਆਨ ਨਾ ਗਲਤ ਦੇਣ ਇਹ। ਜਦੋਂ ਆਪਾਂ ਕਿਸੇ ਨੂੰ ਸਿਕਿਉਰਿਟੀ ਦੇਤੀ ਗੌਰਮੈਂਟ ਨੇ, ਤੇ ਸਿਕਿਉਰਿਟੀ ਤੁਸੀਂ ਲਈ ਆਪਣੀ ਅਥਾਰਟੀ ਵਾਸਤੇ, ਠੀਕ ਹੈ ਜੀ? ਇਹ ਥੋੜ੍ਹਾ ਕਿ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਕਹੋਗੇ, ਧੀਆਂ ਭੈਣਾਂ ਨੂੰ ਗਲਤ ਕਹੋਗੇ। ਜੇ ਗਲਤ ਕਹਿੰਦੇ ਨੇ ਤਾਂ ਹੀ ਕੋਈ ਅੱਗਿਓਂ ਵਾਰ ਕਰਦਾ ਜੀ ਅੱਗੇ। ਪਹਿਲੀ ਗੱਲ, ਕੋਈ ਇਦਾਂ ਕੋਈ ਕਿਸੇ ਨੂੰ ਵਾਰ ਨਹੀਂ ਕਰ ਦਿੰਦਾ। ਹੁਣ ਸਾਨੂੰ ਨਹੀਂ ਕੋਈ ਇਦਾਂ ਮਾਰਦਾ, ਠੀਕ ਹੈ ਨਾ ਜੀ? ਜਦ ਅਸੀਂ ਨਹੀਂ ਕਿਸੇ ਦੇ ਖਿਲਾਫ ਬਿਆਨ ਕਰਦੇ ਕੋਈ ਇਹੋ ਜਿਹਾ, ਤੇ ਸਾਨੂੰ ਨਹੀਂ ਕੋਈ ਆ ਕੇ ਵਾਰ ਕਰ ਦਿੰਦਾ।
ਆਖਿਰ ਕਰਦੇ ਕਿਉਂ? ਕੀ ਲੱਗਦਾ ਤੁਹਾਨੂੰ, ਕਿਉਂ ਇਸ ਤਰ੍ਹਾਂ ਦੀ ਟਿੱਪਣੀ?
ਦੇਖੋ ਜੀ, ਟਿੱਪਣੀਆਂ ਇਹਨਾਂ ਦੇ ਕੋਲੇ ਇਹੀ ਤਾਂ ਹੀ ਨੇ ਕਿ ਜੇ ਇਹਨਾਂ ਕੋਲੇ ਸਿਕਿਉਰਟੀਆਂ ਨੇ, ਜਿੱਦਣ ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਹੋ ਗਈਆਂ, ਉਦਣ ਇਹਨਾਂ ਦੇ ਬਿਆਨਬਾਜ਼ੀ ਬੰਦ ਹੋ ਜਾਣੀ ਆ।
ਪਰ ਬੀਤੇ ਦਿਨ ਸਿਕਿਉਰਿਟੀ ਤਾਂ ਵਧਾਈ ਗਈ ਹੈ ਸ਼ਿਵ ਸੈਨਾ ਆਗੂਆਂ ਦੀ।
ਸਿਕਿਉਰਿਟੀ ਇਹੀ ਕਰਕੇ ਵੀ ਵਧਾਈ ਜਾਂਦੀ ਹੈ ਜੀ ਇਹਨਾਂ ਦੀ, ਜਿਹੜਾ ਕਿ ਇਹ ਬਿਆਨਬਾਜ਼ੀ ਕਰਨ।
ਤੇ ਦੇਖੋ ਜੀ, ਇੱਕ ਜਿਵੇਂ ਇਹਨਾਂ ਦਾ ਇੱਕ ਮੰਡ ਹੈ, ਉਹ ਵੀ ਸਰਦਾਰ ਹੈ, ਲੇਕਿਨ ਉਹ ਵੀ ਭੜਕਾਊ ਭਾਸ਼ਣ ਦਿੰਦਾ ਹੈ।
ਦੇਖੋ ਜੀ, ਉਹੀ ਤਾਂ ਇਹਨਾਂ ਦੀਆਂ ਗਲਤੀਆਂ ਨੇ, ਸਰਕਾਰ ਦੀ ਪ੍ਰਸ਼ਾਸਨ ਦੀ ਇਹੀ ਗਲਤੀ ਆ। ਹੁਣ ਮੰਨ ਕੇ ਚੱਲੋ ਦੀਪ ਸਿੱਧੂ ਹੋ ਗਿਆ, ਕਈ ਸਿੰਘ ਆਪਣੇ ਸੀਗੇ, ਠੀਕ ਹੈ ਜੀ, ਇਹਨਾਂ ਦੀਆਂ ਸਿਕਿਉਰਟੀਆਂ ਹੋ ਗਈਆਂ, ਸਿੱਧੂ ਮੂਸੇਵਾਲਾ ਹੋ ਗਿਆ, ਇਹਦੀ ਸਿਕਿਉਰਿਟੀ ਲਈ ਇਹਨਾਂ ਨੇ ਵਾਪਸ, ਉਹਦੇ ਉੱਤੇ ਹਮਲਾ ਹੋ ਗਿਆ, ਠੀਕ ਹੈ ਜੀ। ਜੇ ਨਾ ਇਹ ਆਪਣੇ ਸਿੱਖ ਕੌਮ ਦੇ ਉੱਤੋਂ ਸਿਕਿਉਰਟੀਆਂ ਵਾਪਸ ਲੈਣ ਜਿਹੜੇ ਲੈਂਦੇ ਆ, ਤੇ ਨਾ ਉਹਨਾਂ ਤੇ ਹਮਲੇ ਹੁੰਦੇ। ਜੇ ਇਹਨਾਂ ਨੇ ਇਹਨਾਂ ਤੋਂ ਵਾਪਸੀ ਲੈ ਲਈਆਂ ਸਿਕਿਉਰਟੀਆਂ, ਤੇ ਇਹਨਾਂ ਤੋਂ ਵੀ ਲੈਣ ਵਾਪਸ। ਕਿ ਹੁਣ ਮੰਨ ਕੇ ਚੱਲੋ ਤੁਸੀਂ ਪ੍ਰਸ਼ਾਸਨ ਦੇ ਜਿਹੜੀ ਸਿਕਿਉਰਿਟੀ ਆਪਾਂ ਲੈਂਦੇ ਆ ਇਹ, ਤੇ ਸਾਰਾ ਗੌਰਮੈਂਟ ਦੇ ਥਰੂ ਖਰਚਾ ਵਾ, ਜਦ ਇਹਨਾਂ ਨੂੰ ਖਰਚਾ ਆਪ ਦੇਣਾ ਪਊਗਾ ਤੇ ਕਿਉਂ ਲਊਗਾ ਇਹਨਾਂ ਤੋਂ ਸਿਕਿਉਰਿਟੀ?
ਅੱਜ ਸੀਪੀ ਸਾਹਿਬ ਕੋਲ ਤੁਸੀਂ ਆਏ ਹੋ, ਅਗਰ ਕਾਰਵਾਈ ਨਹੀਂ ਹੁੰਦੀ ਅਗਲੀ ਰਣਨੀਤੀ ਕੀ ਹੈਗੀ?
ਠੀਕ ਹੈ ਨਾ ਜੀ? ਦੇਖੋ ਜੀ, ਜੇ ਸੀਪੀ ਸਾਹਿਬ ਨਹੀਂ ਕਾਰਵਾਈ ਕਰਨਗੇ, ਇਹਨਾਂ ਦੇ ਉੱਤੇ ਅਸੀਂ ਜਾਵਾਂਗੇ ਫਿਰ, ਠੀਕ ਹੈ ਜੀ। ਕਾਰਵਾਈ ਅਸੀਂ ਅੱਗੇ ਤੋਂ ਅੱਗੇ ਕਰਾਵਾਂਗੇ ਜੇ ਨਹੀਂ ਕਰਨਗੇ। ਬਾਕੀ ਦੇਖੋ ਮੌਜੂਦਾ ਸਰਕਾਰ ਆ, ਉਹ ਇਹਨਾਂ ਦਾ ਜ਼ੋਰ ਹੈ ਜੀ, ਬਾਕੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਨਾਂ ਨੂੰ।
ਇੱਕ ਮਿੰਟ ਤੇ ਗੱਲ ਉਹਦਾ ਮਾਨਯੋਗ ਸੀਪੀ ਸਾਹਿਬ ਨੇ ਇੱਕ ਤਿੰਨ ਬੰਦਿਆਂ ਦੇ ਭੜਕਾਊ ਭਾਸ਼ਣ ਤੇ ਪਰਚਾ ਵੀ ਦੇ ਦਿੱਤਾ ਆ।
ਦੇਖੋ ਜੀ, ਅਸੀਂ ਇਹੀ ਕਹਿੰਦੇ ਹਾਂ ਕਿ ਦੇਣ ਪਰਚਾ, ਚਾਹੇ ਸਾਡੀ ਸਿੱਖ ਕੌਮ ਵੱਲੋਂ ਕੋਈ ਗਲਤ ਪ੍ਰਚਾਰ ਹੁੰਦਾ ਵਾ, ਬਿਆਨਬਾਜ਼ੀ ਗਲਤ ਹੁੰਦੀ ਆ, ਉਹਨਾਂ ਦੇ ਵੀ ਦੇਣ ਪਰਚਾ ਇਹ। ਅਸੀਂ ਇਹ ਨਹੀਂ ਮਨਾ ਕਰਦੇ। ਜੇ ਕੋਈ ਬਿਆਨਬਾਜ਼ੀ ਗਲਤ ਕਰੂਗਾ ਕਿ ਆਪਣੇ ਲੋਅ ਨੂੰ ਤੋੜੂਗਾ, ਠੀਕ ਹੈ ਨਾ ਜੀ, ਉਹਦੇ ਉੱਤੇ ਬਿਆਨਬਾਜ਼ੀ ਗਲਤ ਦੇ ਉੱਤੇ ਪਰਚਾ ਦੇਣ ਜੀ, ਸਦਕੇ ਦੇਣ, ਪਰ ਲੇਕਿਨ ਜਿਹੜੇ ਗਲਤ ਕਾਰਵਾਈ ਆ ਉਹ ਚੀਜ਼ ਨੂੰ ਰੋਕਿਆ ਜਾਵੇ।
ਕੱਢਾਂਗੇ ਵੀ ਉਹ ਕਾਹਦੀ ਜਾਗੋ ਆ?
ਹਾਂਜੀ।
ਕਹਿੰਦੇ ਹਿੰਦੂਆਂ ਨੂੰ ਜਗਾਉਣਾ ਹੈ।
ਪਤਾ ਨਹੀਂ ਕਾਹਦੀ ਜਾਗੋ ਆ। ਉਹ ਤਾਂ ਜਾਗੋ ਹਿੰਦੂਆਂ ਨੂੰ ਜਗਾਉਣ ਵਾਲੀ ਜਾਗੋ ਨਹੀਂ ਕੱਢਣੀ। ਉਹ ਤਾਂ ਕਹਿੰਦੇ ਵੀ ਅਸੀਂ ਧੀਆਂ ਭੈਣਾਂ ਜਿਹੜੀਆਂ ਸਿੱਖ ਕੌਮ ਦੀਆਂ ਧੀਆਂ ਭੈਣਾਂ, ਵਰਲਡ ਦੀਆਂ ਧੀਆਂ ਭੈਣਾਂ ਦੇ ਵਾਸਤੇ ਜਾਗੋ ਕੱਢਣੀ ਆ। ਉਹਨਾਂ ਦੇ ਲਫ਼ਜ਼ ਆ, ਵੀਡੀਓ ਆ, ਕਹਿੰਦੇ ਵੀ ਅਸੀਂ ਜਾਗੋ ਕੱਢਾਂਗੇ। ਉਹ ਜਾਗੋ ਕੱਢਣ ਨੂੰ ਫਿਰਦੇ ਆ। ਹੁਣ ਤਾਂ ਜਿੱਦਾਂ ਮਰਜ਼ੀ ਬਿਆਨ ਉਹ ਬਦਲੀ ਕਰੀ ਜਾਣ, ਦਲ ਬਦਲੂ ਹੈਗੇ, ਦਲ ਬਦਲੀ ਜਾਣ। ਹੁਣ ਤਾਂ ਬਿਆਨ ਉਹਨਾਂ ਦੀ ਜੀਭ ਦੇ ਵਿੱਚ ਜਿਹੜੇ ਬਿਆਨ ਕੈਮਰੇ ਦੇ ਵਿੱਚ ਕੈਦ ਹੋ ਗਿਆ, ਉਹ ਤਾਂ ਹੁਣ ਸੱਚ ਆ ਵੀ ਉਹ ਕਹਿੰਦੇ ਵੀ ਅਸੀਂ ਜਾਗੋ ਕੱਢਾਂਗੇ, ਧੀਆਂ ਭੈਣਾਂ ਦੀ ਜਾਗੋ ਕੱਢਣੀ ਆ। ਸਾਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ। ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਅਸੀਂ ਮਾਨਯੋਗ ਅਫਸਰਾਂ ਨੂੰ ਵੀ ਕਹਿੰਦੇ ਆ ਵੀ ਜਲਦ ਤੋਂ ਜਲਦ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
Subscribe to One India channel and never miss an update.